ਦਾ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਸਟੇਜ ਤੇ ਆਉਣ, ਆ ਕੇ ਆਪਣੇ ਪੰਜਾਬ ਦੇ ਹਾਲਾਤ ਬਾਰੇ, ਬ- ਸ- ਹ- ਪੰਜਾਬ ਦੇ ਹਾਲਾਤ ਦੇ ਹਾਲਾਤ ਬਾਰੇ ਦੱਸਣ, ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੋੜ ਮਿਲ ਬੈਠੀ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਸੀਂ ਵਾਹਿਗੁਰੂ ਨਾਮ ਸਿਮਰਨ ਦੇ ਨਾਲ ਸੰਗਤਾਂ ਜੁੜੀਆਂ ਸੀ ਔਰ ਸਿੱਖੀ ਦੇ ਘਰ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਸੁਮੇਲ ਇਸ ਤਰ੍ਹਾਂ ਦਾ ਹੈ ਜਿਹੜਾ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਮਿਲਦਾ। ਬਹੁਤ ਸਾਰੀਆਂ ਮੋਟੀਆਂ-ਮੋਟੀਆਂ ਚੀਜ਼ਾਂ ਸਾਨੂੰ ਗਿਣਾ ਵੀ ਦਿੱਤੀਆਂ ਜਾਂਦੀਆਂ ਵਾ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਧਰਮ ਤੇ ਰਾਜਨੀਤੀ ਇੱਥੇ ਇਕੱਠੀ ਆ, ਇੱਥੇ ਸ਼ਸਤਰ ਤੇ ਮਾਲਾ ਦੋਵੇਂ ਚੀਜ਼ਾਂ ਇਕੱਠੀਆਂ ਨੇ। ਵੀ ਜਿੱਥੇ ਸਿੱਖ ਦੇ ਹੱਥ ਵਿੱਚ ਮਾਲਾ ਆ, ਉੱਥੇ ਸਾਡੇ ਗਾਤਰੇ ਕਿਰਪਾਨ ਵੀ ਆ, ਜਿਹੜਾ ਇੱਕ ਸ਼ਸਤਰ ਦਾ ਪ੍ਰਤੀਕ ਆ। ਇੱਥੇ ਦੁਨਿਆਵੀ ਤੇ ਰੂਹਾਨੀਅਤ ਇਕੱਠੀ ਆ। ਜਿਵੇਂ ਬਹੁਤੇ ਜਦੋਂ ਸਿੱਖੀ ਇਸ ਧਰਤੀ ਤੇ ਅਜੇ ਹੋਂਦ ਵਿੱਚ ਨਹੀਂ ਹੈ, ਪ੍ਰਗਟ ਨਹੀਂ ਹੋਈ, ਤੇ ਦੁਨੀਆ ਨੇ ਇਹ ਮੰਨਿਆ ਸੀ ਵੀ ਜਿਹੜੇ ਧਾਰਮਿਕ ਲੋਕ ਆ ਉਹਨਾਂ ਦਾ ਦੁਨੀਆ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਉਹ ਸੰਨਿਆਸੀ ਹੋ ਜਾਂਦੇ, ਦੁਨੀਆ ਨੂੰ ਛੱਡ ਕੇ ਚਲੇ ਜਾਂਦੇ। ਪਰ ਸਿੱਖੀ ਨੇ ਕਿਹਾ ਵੀ ਨਹੀਂ, ਇਹ ਦੋਵੇਂ ਚੀਜ਼ਾਂ ਇਕੱਠੀਆਂ ਨੇ, ਤੁਸੀਂ ਦੁਨੀਆ ਦੇ ਵਿੱਚ ਰਹਿੰਦੇ ਹੋਏ ਧਰਮ ਨੂੰ ਕਮਾਉਣਾ ਹੈ। ਸੋ ਐਵੇਂ ਬਹੁਤ ਸਾਰੀਆਂ ਚੀਜ਼ਾਂ ਦਾ ਸੁਮੇਲ ਆ ਜਿਹੜਾ ਚੱਲਦਾ ਹੈ ਔਰ ਉਸੇ ਤਹਿਤ ਹੀ ਬਾਣੀ ਦਾ ਨਾਮ ਸਿਮਰਨ ਦਾ ਸੁਮੇਲ ਜਿਹੜਾ ਆ, ਜਿੱਥੇ ਸਿੱਖ ਨੇ ਆਪਣਾ ਜੀਵਨ ਉੱਚਾ ਕਰਨਾ ਆ, ਨਾਮ ਸਿਮਰਨ ਕਰਨਾ ਆ, ਉੱਥੇ ਹੀ ਉਹਦੇ ਨਾਲ ਇੱਕ ਹੋਰ ਸੁਮੇਲ ਆ ਵੀ ਉਹਨੇ ਇੱਕ ਸਿੱਖ ਹੋਣ ਦੇ ਨਾਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ, ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਯਤਨਸ਼ੀਲ ਵੀ ਰਹਿਣਾ ਹੈ। ਇਸੇ ਕਰਕੇ ਰਹਿਤ ਮਰਿਆਦਾ ਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਉਹਦੇ ਵਿੱਚ ਇਹ ਗੱਲ ਲਿਖੀ ਗਈ ਹੈ ਕਿ ਜਿਹੜੀ ਸਿੱਖ ਦੀ ਸੇਵਾ ਆ ਉਹ ਲੰਗਰ ਪ੍ਰਸ਼ਾਦੇ ਜਾਂ ਜਿਹੜਾ ਝਾੜੂ ਪੋਚਾ ਆਦਿ ਕਰਨ ਤੋਂ ਅੱਗੇ ਆ, ਇੱਥੇ ਰੁਕ ਨਹੀਂ ਜਾਂਦੀ। ਵੀ ਸਿੱਖਾਂ ਦੀ ਸੇਵਾ ਜਿਹੜੀ ਆ, ਜੇ ਕੋਈ ਇਹ ਮੰਨੇ ਕਿ ਉਹ ਲੰਗਰਾਂ ਤੱਕ ਸੀਮਤ ਆ ਜਾਂ ਦਰੀਆਂ ਝਾੜਨ ਤੱਕ ਸੀਮਤ ਆ, ਤੇ ਐਵੇਂ ਨਹੀਂ ਆ, ਇੱਥੇ ਤੱਕ ਸੀਮਤ ਨਹੀਂ ਗੀ। ਇਹ ਮਰਿਆਦਾ ਕਹਿੰਦੀ ਹੈ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਔਰ ਉਹਦੇ ਵਿੱਚ ਇਹਨਾਂ ਨੇ ਫਿਰ ਇਹ ਗੱਲ ਕਹੀ ਵੀ ਸਿੱਖ ਨੇ ਇਹ ਜਿਹੜੀ ਸੇਵਾ ਕਰਨੀ, ਸਿੱਖ ਦੀ ਸਾਰੀ ਜ਼ਿੰਦਗੀ ਪਰਉਪਕਾਰ ਦੀ ਆ ਔਰ ਸਿੱਖ ਨੇ ਇਹ ਸੇਵਾ ਜਥੇਬੰਦ ਹੋ ਕੇ ਕਰਨੀ ਆ। ਇਹ ਰਹਿਤ ਮਰਿਆਦਾ ਦੇ ਸ਼ਬਦ ਨੇ ਸਾਰੇ। ਤੇ ਜਥੇਬੰਦ ਹੋ ਕੇ ਕਰਨੀ ਆ ਤੇ ਉਸ ਜਥੇਬੰਦੀ ਦਾ ਨਾਂ ਪੰਥ ਆ। ਔਰ ਅਸੀਂ ਪੰਥਕ ਰੂਪ ਦੇ ਵਿੱਚ ਜਿਹੜੀ ਸੇਵਾ ਕਰਨੀ ਆ, ਜਿਹੜੀ ਕਿ ਲੰਗਰਾਂ ਤੋਂ, ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਤੋਂ ਉੱਪਰ ਆ, ਉਹ ਅਸੀਂ ਪੰਥਕ ਰੂਪ 'ਚ ਕਰਨੀ ਆ। ਇਹ ਆ ਮਰਿਆਦਾ ਦਾ ਕਹਿਣ ਦਾ ਮਤਲਬ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰੇ ਦੇ ਸੁਮੇਲ ਨੂੰ ਜਿਹੜਾ ਹੈ ਉਹ ਨਾਲ ਲੈ ਕੇ ਚੱਲਣਾ ਪਏਗਾ। ਜੇ ਤੁਸੀਂ ਸਿੱਖੀ ਦੇ ਘਰ ਦੇ ਵਿੱਚੋਂ ਕਹੋ ਵੀ ਇੱਕ ਚੀਜ਼ ਕੱਢ ਦਿਓ ਤੇ ਸਿੱਖੀ ਜਿਹੜੀ ਆ ਪੂਰੀ ਨਹੀਂ ਹੁੰਦੀ। ਜੇ ਤੁਸੀਂ ਇਕੱਲਾ ਨਾਮ ਸਿਮਰਨ ਰੱਖੋ ਤੇ ਗਾਤਰਿਓਂ ਕਿਰਪਾਨ ਲੱਥ ਜੇ ਤੇ ਸਿੱਖ ਪੂਰਾ ਨਹੀਂ ਹੁੰਦਾ, ਸਿੰਘ ਪੂਰਾ ਨਹੀਂ ਹੁੰਦਾ।
ਐਵੇਂ ਹੀ ਜੇ ਤੁਸੀਂ ਖੰਡੇ ਬਾਟੇ ਦੇ ਅੰਮ੍ਰਿਤ ਦੇ ਵਿੱਚ ਜਦੋਂ ਤਿਆਰ ਕੀਤਾ ਜਾਂਦਾ, ਜੇ ਕੱਲੇ ਪਤਾਸੇ ਪਾਓ ਤੇ ਵਿੱਚ ਖੰਡਾ ਨਾ ਫੇਰੋ ਤੇ ਬਾਣੀ ਨਾ ਪੜੋ ਨਾਲ, ਤੇ ਅੰਮ੍ਰਿਤ ਦੀ ਦਾਤ ਪੂਰੀ ਨਹੀਂ ਹੁੰਦੀ। ਐਵੇਂ ਹੀ ਸਿੱਖ ਦੀ ਆਤਮਾ ਦੇ ਨਾਲ ਨਾਲ ਜੇ ਸਰੀਰ ਦੇ ਉੱਤੇ ਉਹਦੇ ਪੰਜ ਕਕਾਰ ਨਹੀਂ ਆਉਂਦੇ ਤੇ ਸਿੱਖੀ ਪੂਰੀ ਨਹੀਂ ਹੁੰਦੀ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਸਾਰੀਆਂ ਚੀਜ਼ਾਂ ਤੁਹਾਨੂੰ ਗੁਰ ਇਤਿਹਾਸ ਦੇ ਵਿੱਚੋਂ ਮਿਲਦੀਆਂ ਜਾਂਦੀਆਂ ਨੇ। ਅਸੀਂ ਅੱਜ ਕੱਲ੍ਹ ਸਿੱਖੀ ਜਿਹੜੀ ਆ ਉਹ ਆਪਣੇ ਹਿਸਾਬ ਨਾਲ ਘੜ ਲਈ ਆ ਵੀ ਮੇਰਾ ਮਨ ਕੀ ਕਹਿੰਦਾ ਹੈ, ਮੈਂ ਆਪਣੇ ਮਨ ਦੇ ਹਿਸਾਬ ਨਾਲ ਸਿੱਖੀ ਦੀ ਪਰਿਭਾਸ਼ਾ ਕਰਦਾ ਹਾਂ। ਸੋ ਮੈਨੂੰ ਲੱਗਦਾ ਕਿ ਸਾਨੂੰ ਸਿੱਖੀ ਦੀ ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਹੀ ਰੱਖਣੀ ਚਾਹੀਦੀ ਹੈ। ਸਿੱਖੀ ਦੀ ਪਰਿਭਾਸ਼ਾ ਸਾਨੂੰ ਆਪਣੇ ਇਤਿਹਾਸ ਦੇ ਨਾਲ ਹੀ ਰੱਖਣੀ ਚਾਹੀਦੀ ਆ। ਜਿਹੜੇ ਸਾਡੇ ਕੋਲ ਇਤਿਹਾਸਕ ਖਰੜੇ ਪਏ ਨੇ, ਸਾਨੂੰ ਆਪਣੀ ਮਰਿਆਦਾ ਉਹਦੇ ਹਿਸਾਬ ਨਾਲ ਰੱਖਣੀ ਚਾਹੀਦੀ ਆ, ਨਾ ਕਿ ਆਪਣੇ ਮਨ ਦੇ ਹਿਸਾਬ ਨਾਲ। ਕਿਉਂਕਿ ਸਿੱਖੀ ਦਾ ਸਾਰਾ ਇਹਦੇ 'ਚ ਗੁਰਮੁਖ ਤੇ ਮਨਮੁਖ ਦੋ ਸ਼ਬਦ ਆਏ ਨੇ। ਜੇ ਅਸੀਂ ਸਿੱਖੀ ਆਪਣੇ ਮਨ ਦੇ ਹਿਸਾਬ ਨਾਲ ਹੀ ਚਲਾਉਣੀ ਆ ਕਿ ਮੇਰਾ ਮਨ ਕੀ ਕਹਿੰਦਾ ਆ, ਤੇ ਫਿਰ ਅਸੀਂ ਮਨਮੁਖ ਵਾਲੀ ਕੈਟਾਗਰੀ 'ਚ ਆ। ਜੇ ਗੁਰੂ ਦੇ ਹਿਸਾਬ ਨਾਲ ਚਲਾਉਣੀ ਆ ਵੀ ਗੁਰੂ ਕੀ ਕਹਿੰਦਾ, ਤੇ ਫਿਰ ਗੁਰਮੁਖ ਆ। ਸੋ ਅਸੀਂ ਆਪਣੇ ਮਨ ਨੂੰ ਜਿੱਤ ਕੇ ਜਿਹੜੀ ਚੀਜ਼ ਨੂੰ ਸਾਡਾ ਮਨ ਨਾ ਵੀ ਮੰਨੇ ਪਰ ਗੁਰੂ ਕਹਿ ਰਿਹਾ ਆ ਤੇ ਉਹਨੂੰ ਮੰਨਣਾ, ਉਹ ਸਿੱਖੀ ਆ। ਤੇ ਮੈਨੂੰ ਲੱਗਦਾ ਸਾਨੂੰ ਉਹ ਰਲ ਮਿਲ ਕੇ ਕਮਾਉਣੀ ਚਾਹੀਦੀ ਆ। ਔਰ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਹਿਲੂ ਆਉਂਦੇ ਆ ਜਿੱਥੇ ਤੁਹਾਨੂੰ ਜਿੱਥੇ ਆਪਣਾ ਅਧਿਆਤਮਕ ਪੱਖ ਸਾਂਭਣ ਦੀ ਗੱਲ ਕੀਤੀ ਜਾਂਦੀ ਆ, ਉੱਥੇ ਹੀ ਮੈਦਾਨੇ ਜੰਗ ਦੇ ਵਿੱਚ ਸਮਾਜ ਦੇ ਲਈ, ਪੰਥ ਦੇ ਲਈ ਜੂਝਣ ਦੀ ਗੱਲ ਵੀ ਨਾਲ ਹੀ ਆਉਂਦੀ ਆ। ਇਕੱਲੀ ਇੱਕ ਨਹੀਂ ਗੀ। ਅੱਜ ਕੱਲ੍ਹ ਸਾਡੀ ਸਮੱਸਿਆ ਇਹ ਬਣ ਗਈ ਆ ਪੰਜਾਬ ਦੀ ਜਾਂ ਪੰਥ ਦੀ ਕਿ ਅਸੀਂ ਕੋਈ ਇੱਕ ਪੱਖ ਫੜ ਲੈਂਦੇ ਆ, ਉਹਦੇ ਉੱਤੇ ਬਹੁਤ ਅੱਗੇ ਨਿਕਲ ਜਾਂਦੇ ਆ ਔਰ ਦੂਸਰੇ ਨੂੰ ਅਸੀਂ ਟੱਚ ਹੀ ਨਹੀਂ ਕਰਦੇ। ਐਵੇਂ ਨਹੀਂ ਹੈਗਾ। ਗੁਰੂ ਨੇ ਦੋਵਾਂ ਚੀਜ਼ਾਂ ਦਾ ਸੁਮੇਲ ਰੱਖਿਆ ਹੈ, ਹਰ ਚੀਜ਼ ਦਾ ਸੁਮੇਲ ਹੈ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਇੱਥੇ ਜੇ ਦੁਨਿਆਵੀ ਪੱਧਰ ਤੇ ਤੁਸੀਂ ਵੇਖੋਗੇ ਕਿ ਤੁਹਾਨੂੰ ਲੱਗੇਗਾ ਵੀ ਨਹੀਂ, ਇਹਨਾਂ ਦਾ ਸੁਮੇਲ ਨਹੀਂ ਹੋ ਸਕਦਾ, ਵੀ ਇੱਥੇ ਬੱਕਰੀ ਤੇ ਸ਼ੇਰ ਇਕੱਠੇ ਨਹੀਂ ਰਹਿ ਸਕਦੇ, ਪਰ ਗੁਰੂ ਘਰ ਦੇ ਵਿੱਚ ਹੋਇਆ ਆ। ਇੱਥੇ ਮਿਠਾਸ ਤੇ ਬੀਰ ਰਸ ਇਕੱਠੀ ਨਹੀਂ ਚੱਲ ਸਕਦੀ ਦੁਨਿਆਵੀ ਤੌਰ ਤੇ, ਪਰ ਇੱਥੇ ਹੁੰਦੀ ਆ। ਇੱਥੇ ਤੁਸੀਂ ਨਾਮ ਬਾਣੀ ਦੇ ਨਾਮ ਜਿੱਥੇ ਅੰਦਰ ਸਹਿਜ ਲਿਆਉਂਦੇ ਹੋ, ਕੀਰਤਨ ਦੇ ਰਾਹੀਂ ਅੰਦਰ ਸਹਿਜ ਲਿਆਉਂਦੇ ਹੋ, ਢਾਡੀ ਵਾਰਾਂ ਵੀ ਨੇ ਇੱਥੇ, ਅੰਦਰ ਬੀਰ ਰਸ ਵੀ ਆ। ਇਹ ਦੋਵੇਂ ਚੀਜ਼ਾਂ ਦੁਨਿਆਵੀ ਤੌਰ ਤੇ ਉਲਟ ਨੇ, ਪਰ ਸਿੱਖੀ ਦੁਨੀਆ ਦੀ ਜਿਹੜੀ ਆਮ ਚੱਲੀਆਂ ਆ ਰਹੀਆਂ ਰਵਾਇਤਾਂ ਨੇ ਉਹਦੇ ਵਿੱਚ ਨਹੀਂ ਬੱਝਦੀ। ਸੋ ਸਾਨੂੰ ਆਪਣੇ ਸਿੱਖੀ ਦੇ ਸਿਧਾਂਤ ਸਾਂਭਣੇ ਪੈਣਗੇ ਔਰ ਉਹਨਾਂ ਦੇ ਵਿੱਚੋਂ ਹੀ ਇੱਕ ਸਿਧਾਂਤ ਇਹ ਆ ਕਿ ਜੇ ਸਿੱਖੀ ਦੇ ਘਰ ਦੇ ਵਿੱਚ, ਬਾਬੇ ਨਾਨਕ ਦੇ ਘਰ ਦੇ ਵਿੱਚੋਂ ਗੁਰਬਾਣੀ ਦੀ ਆਵਾਜ਼ ਚਾਹੁੰਦੇ ਹੋ ਕਿ ਆਉਂਦੀ ਰਵੇ ਤੇ ਸਾਡੇ ਮਨਾਂ ਤੱਕ ਪਹੁੰਚਦੀ ਰਵੇ, ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਮੈਦਾਨੇ ਜੰਗ ਦੇ ਵਿੱਚ ਤਗੜਾ ਹੋਣਾ ਪਏਗਾ। ਇਹ ਜ਼ਰੂਰੀ ਆ। ਇਹਦੀ ਮੈਂ ਇਤਿਹਾਸਕ ਘਟਨਾ ਸੁਣਾਉਣੀ ਆ, ਉਹਦੇ ਵਿੱਚੋਂ ਇਹ ਗੱਲ ਤੁਹਾਨੂੰ ਜਿਹੜੀ ਆ ਸੌਖੀ ਸਮਝ ਆ ਜਾਏਗੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਉਹ ਆਪਣੀ ਮਰਜ਼ੀ ਨਾਲ ਛੱਡਦੇ ਨੇ। ਕਈ ਵਾਰੀ ਕਹਿ ਦਿੱਤਾ ਜਾਂਦਾ ਉਹਨਾਂ ਨੂੰ ਫੋਰਸ ਕੀਤਾ ਗਿਆ, ਉਹ ਭੁੱਖੇ ਮਰ ਚੱਲੇ ਸੀ, ਉਹਨਾਂ ਦੇ ਹਾਲਾਤ ਮਾੜੇ ਹੋ ਗਏ ਜੀ, ਛੱਡਣੇ ਪਏ। ਮੈਂ ਇਹਨਾਂ ਚੀਜ਼ਾਂ ਤੇ ਯਕੀਨ ਨਹੀਂ ਰੱਖਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਮੈਂ ਮੰਨਦਾ ਕਿ ਗੁਰੂ ਨੇ ਜੇ ਕੋਈ ਵੀ ਕਦਮ ਚੁੱਕਿਆ ਆ, ਭਾਵੇਂ ਉਹਨਾਂ ਨੇ ਧੌਣ ਇਧਰੋਂ ਐ ਨੂੰ ਤੇ ਇਧਰੋਂ ਐ ਨੂੰ ਕੀਤੀ ਆ, ਉਹ ਵੀ ਸਿੱਖ ਨੂੰ ਸਮਝਾਉਣ ਲਈ ਕੀਤੀ ਆ। ਤੇ ਉਹਨਾਂ ਦੇ ਜੀਵਨ ਦਾ ਇੱਕ ਇੱਕ ਕਦਮ ਸਿੱਖ ਨੂੰ ਸਮਝਾਉਣ ਵਾਸਤੇ ਆ ਵੀ ਸਿੱਖਾ ਤੇਰੀ ਜ਼ਿੰਦਗੀ ਕਿਹੋ ਜਿਹੀ ਹੋਵੇ। ਤੇ ਉਹਨਾਂ ਦਾ ਇੱਕ ਇੱਕ ਸ਼ਬਦ ਸਾਡੇ ਲਈ ਸੇਧ ਆ।
ਤੇ ਜੇ ਉਹ ਉਹਨਾਂ ਨੇ ਜੰਗ ਯੁੱਧ ਵੀ ਲੜੇ ਨੇ ਤਾਂ ਸਾਨੂੰ ਸੇਧ ਦੇਣ ਵਾਸਤੇ ਨੇ। ਜੇ ਉਹ ਚਾਹੁੰਦੇ ਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ ਬੈਠਿਆਂ ਵੀ ਜੰਗ ਜਿੱਤ ਸਕਦੇ ਸੀ, ਪਰ ਉਹਨਾਂ ਨੇ ਉਹ ਸਾਰਾ ਸਫ਼ਰ ਜਿਹੜਾ ਤੈਅ ਕੀਤਾ ਆ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਛੱਡ ਕੇ ਬਾਅਦ ਵਾਲਾ, ਉਹ ਸਿੱਖ ਨੂੰ ਸਮਝਾਉਣ ਵਾਸਤੇ ਆ ਵੀ ਤੇਰੇ ਵਾਸਤੇ ਜੀਵਨ ਕਿਹੋ ਜਿਹਾ ਆਏਗਾ ਸਿੱਖੀ ਨੂੰ ਸਾਂਭਣ ਵਾਸਤੇ। ਉਹਦੇ 'ਚ ਇੱਕ ਚੀਜ਼ ਜਿਹੜੀ ਆਉਂਦੀ ਆ ਕਿ ਜਦੋਂ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਪਹਿਲੀ ਗੱਲ ਤੇ ਉੱਥੇ ਇਹ ਸਮਝਣ ਵਾਲੀ ਆ ਸਾਡੇ ਵਾਸਤੇ ਵੀ ਉਹਨਾਂ ਇਹ ਕਿਤੇ ਨਹੀਂ ਕਿਹਾ ਕਿ ਇਹ ਸਾਡੀਆਂ ਗਲਤੀਆਂ ਦੇ ਕਾਰਨ ਸਾਨੂੰ ਛੱਡਣਾ ਪੈ ਰਿਹਾ। ਸਾਡੀ ਪਹਿਲੀ ਗਲਤੀ ਇਹ ਆ, ਅਸੀਂ ਜਦੋਂ ਸਿੱਖੀ ਦਾ ਘਰ ਛੱਡਦੇ ਆ ਨਾ, ਜਾਂ ਸਾਡੇ ਵਿੱਚ ਕੋਈ ਗਿਰਾਵਟ ਆਉਂਦੀ ਆ, ਸਾਰੀ ਗਲਤੀ ਅਸੀਂ ਆਪਣਿਆਂ ਤੇ ਕੱਢਦੇ ਹਾਂ ਵੀ ਸਾਡੇ ਆਪਣਿਆਂ ਨੇ ਆਹ ਕੀਤਾ, ਸਾਡੇ ਆਪਣਿਆਂ ਦੀਆਂ ਗਲਤੀਆਂ ਦੇ ਕਾਰਨ ਸਾਡਾ ਆਹ ਹਾਲ ਹੋਇਆ। ਨਹੀਂ, ਗੁਰੂ ਮਹਾਰਾਜ ਆਪਣੇ ਸਿੱਖਾਂ ਨੂੰ ਸਮਝਾ ਰਹੇ ਆ ਵੀ ਤੁਹਾਡਾ ਦੁਸ਼ਮਣ ਜਿਹੜਾ ਤੁਹਾਡੇ ਦਰਵਾਜ਼ੇ ਤੇ ਖਲੋਤਾ ਆ, ਉਹਦਾ ਆ ਸਾਰਾ ਕਸੂਰ, ਉਹ ਤੁਹਾਨੂੰ ਨਹੀਂ ਛੱਡੇਗਾ। ਸਾਡੀ ਪਹਿਲੀ ਸਮੱਸਿਆ ਹੀ ਇੱਥੇ ਖੜ੍ਹ ਗਈ। ਅੱਜ ਦੁਸ਼ਮਣ ਸਾਡੇ ਮੋਢਿਆਂ ਤੇ ਚੜ੍ਹਿਆ ਖਲੋਤਾ ਤੇ ਅਸੀਂ ਗਲਤੀਆਂ ਆਪਣੇ ਲੋਕਾਂ ਦੀਆਂ ਕੱਢਦੇ ਹਾਂ ਵੀ ਇਹਦੇ ਕਾਰਨ ਆਹ ਹਾਲ ਹੋ ਗਿਆ, ਇਹਦੇ ਕਾਰਨ ਆਹ ਹਾਲ ਹੋ ਗਿਆ। ਸੋ ਪਹਿਲੀ ਚੀਜ਼ ਉਹਦੇ ਚੋਂ ਬਾਹਰ ਨਿਕਲੋ। ਦੂਸਰੀ ਚੀਜ਼, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਤੁਰਦੇ ਨੇ ਅੱਗੇ, ਤੇ ਇੱਕ ਗੱਲ ਤੁਹਾਨੂੰ ਸਮਝਾ ਗਏ ਨੇ ਸਿੱਖਾਂ ਨੂੰ ਕਿ ਤੁਸੀਂ ਆਪਣਾ ਘਰ ਛੱਡ ਕੇ ਇਹ ਕਦੀ ਨਾ ਸੋਚ ਲਿਓ ਕਿ ਦੁਸ਼ਮਣ ਤੁਹਾਡਾ ਪਿੱਛਾ ਛੱਡ ਦੇਗਾ। ਬੇਸ਼ੱਕ ਉਹ ਤੁਹਾਨੂੰ ਲੱਖ ਵਾਰੀ ਕਵੇ ਤੁਸੀਂ ਕੈਨੇਡਾ ਜਾ ਕੇ ਵੱਸ ਜਾਓ ਬੜੇ ਸੌਖੇ ਹੋ, ਅਮਰੀਕਾ ਜਾ ਕੇ ਵੱਸ ਜਾਓ ਬੜੇ ਸੌਖੇ ਹੋ, ਪਰ ਜੇ ਸਿੱਖੀ ਦਾ ਕਿਲ੍ਹਾ ਪੰਜਾਬ ਛੱਡਤਾ ਤੇ ਦੁਸ਼ਮਣ ਤੁਹਾਡੇ ਮਗਰ ਇੱਥੇ ਵੀ ਆਏਗਾ। ਇਹ ਗੱਲ ਯਾਦ ਰੱਖਿਓ ਹਮੇਸ਼ਾ। ਅਗਲੀ ਗੱਲ ਜਿਹੜੀ ਉਹਨਾਂ ਨੇ ਉਸ ਦੌਰ ਦੇ ਵਿੱਚੋਂ ਸਿਖਾਈ ਹੈ ਸਿੱਖ ਨੂੰ, ਅੱਜ ਦੇ ਨੂੰ ਜਿਹੜੀ ਸਿੱਖਣ ਵਾਲੀ ਆ, ਜਦੋਂ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਤੇ ਸਰਸਾ ਨਦੀ ਦੇ ਕੰਢੇ ਤੇ ਜਾਂਦੇ ਨੇ ਤੇ ਉੱਥੇ ਅੰਮ੍ਰਿਤ ਵੇਲਾ ਆ ਜਾਂਦਾ ਤੇ ਅੰਮ੍ਰਿਤ ਵੇਲੇ ਦਾ ਦੀਵਾਨ ਲੱਗਦਾ ਹੈ। ਤੇ ਸਾਡੇ ਪ੍ਰਚਾਰਕਾਂ ਵੱਲੋਂ ਇਹ ਗੱਲ ਪ੍ਰਚਾਰੀ ਗਈ ਵੀ ਸਿੱਖ ਨੂੰ ਇਹ ਗੱਲ ਗੁਰੂ ਮਹਾਰਾਜ ਨੇ ਦੱਸੀ ਵੀ ਭਾਵੇਂ ਤੇਰਾ ਕੁਝ ਵੀ ਹੋ ਜੇ, ਤੇਰੀ ਤੇਰਾ ਨਿਤਨੇਮ ਨਹੀਂ ਛੁੱਟਣਾ ਚਾਹੀਦਾ, ਆਸਾ ਦੀ ਵਾਰ ਨਹੀਂ ਛੁੱਟਣੀ ਚਾਹੀਦੀ। ਇਹ ਬਿਲਕੁਲ ਠੀਕ ਹੈ ਗੱਲ, ਪਰ ਇਹਦੇ ਨਾਲ ਇੱਕ ਦੂਸਰੀ ਚੀਜ਼ ਵੀ ਆ ਉੱਥੇ ਹੀ ਉਸੇ ਟਾਈਮ ਤੇ ਵਾਪਰ ਰਹੀ ਜਿਹੜੀ ਸਾਡੇ ਵਿੱਚੋਂ ਅੱਜ ਮਨਫੀ ਹੋਈ ਆ। ਉਹ ਕਿਹੜੀ ਆ? ਜਦੋਂ ਉਹ ਆਸਾ ਦੀ ਵਾਰ ਦਾ ਦੀਵਾਨ ਸਜਿਆ ਹੈ ਸਰ ਸਰਸਾ ਨਦੀ ਦੇ ਕੰਢੇ ਦੇ ਉੱਤੇ, ਤੇ ਸਾਰੇ ਦੇ ਸਾਰੇ ਸਿੱਖ ਉਸ ਦੀਵਾਨ ਦੇ ਵਿੱਚ ਹਾਜ਼ਰ ਨਹੀਂ ਗੇ ਜਿਹੜੇ ਉਸ ਟਾਈਮ ਗੁਰੂ ਮਹਾਰਾਜ ਦੇ ਨਾਲ ਨੇ, ਉਹ ਸਾਰੇ ਉਸ ਦੀਵਾਨ 'ਚ ਨਹੀਂ ਹੈਗੇ। ਇੱਥੋਂ ਤੱਕ ਕਿ ਗੁਰੂ ਮਹਾਰਾਜ ਦੇ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਉਸ ਦੀਵਾਨ 'ਚ ਨਹੀਂ ਹੈਗੇ। ਉਹ ਕਿੱਥੇ ਨੇ? ਬਾਬਾ ਜੀਵਨ ਸਿੰਘ ਨਹੀਂ ਹੈਗੇ, ਉਹ ਕਿੱਥੇ ਨੇ? ਉਹ ਉਸੇ ਹੀ ਟਾਈਮ ਦੇ ਉੱਤੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਆ ਤੇ ਉਹ ਪਿੱਛੋਂ ਚੜ੍ਹੀਆਂ ਆ ਰਹੀਆਂ ਫੌਜਾਂ ਦੇ ਨਾਲ ਜੰਗ ਦੇ ਮੈਦਾਨ 'ਚ ਨੇ। ਇਹ ਆ ਸਿੱਖ ਨੂੰ ਗੱਲ ਵੀ ਜੇ ਤੂੰ ਇਹ ਸੋਚ ਲਿਆ ਵੀ ਤੇਰੇ ਹੱਥ ਦੇ ਵਿੱਚ ਪਈ ਕੱਲੀ ਮਾਲਾ ਜਾਂ ਕੱਲਾ ਗੁਟਕਾ ਸਾਹਿਬ ਤੇ ਤੂੰ ਦੁਸ਼ਮਣ ਨੂੰ ਪਰੇ ਰੱਖ ਲਏਗਾ, ਇਹ ਨਹੀਂ ਹੋਣਾ। ਗੁਰੂ ਰੱਖ ਸਕਦਾ ਸੀ, ਸਮਰੱਥ ਸੀ, ਪਰ ਉਹਨਾਂ ਸਿੱਖ ਨੂੰ ਸਮਝਾਉਣਾ ਸੀ ਵੀ ਤੇਰੇ ਗੁਰਦੁਆਰੇ ਦੇ ਵਿੱਚੋਂ ਗੁਰਬਾਣੀ ਦਾ ਪ੍ਰਸਾਰਣ, ਤੇਰੇ ਹੱਥ ਦੇ ਵਿੱਚ ਗੁਟਕਾ ਸੁਰੱਖਿਅਤ ਤਾਂ ਆ ਜੇ ਤੇਰੇ ਨੌਜਵਾਨ ਮੈਦਾਨੇ ਜੰਗ 'ਚ ਨੇ।
ਇਹ ਆ ਗੱਲ ਜਿਹੜੀ ਸਾਨੂੰ ਸਮਝਣ ਵਾਲੀ। ਅੱਜ ਅਸੀਂ ਇਹਨੂੰ ਬੜਾ ਸੀਮਤ ਕਰਤਾ ਹੈ, ਅਸੀਂ ਉਹ ਲੜਾਈ ਛੱਡ ਹੀ ਦਿੱਤੀ ਵੀ ਨਹੀਂ ਜੀ ਛੱਡ ਦਿਓ, ਲੜਨ ਦਾ ਕੋਈ ਫਾਇਦਾ ਨਹੀਂ, ਸਿਰਫ ਇੱਥੇ ਆਓ, ਵਾਹਿਗੁਰੂ ਵਾਹਿਗੁਰੂ ਕਰੋ। ਮਤਲਬ ਇੱਥੇ ਤਾਂ ਮੇਰਾ ਕਹਿੰਦਾ ਮਤਲਬ ਇਸ ਗੁਰਦੁਆਰੇ ਦਾ ਨਹੀਂ, ਜੇ ਇਸ ਪਾਸੇ ਨਾ ਲੈ ਜਾ ਜੇ ਵੀ ਸਿੱਖੀ ਦੀ ਓਵਰਆਲ ਜਦੋਂ ਗੱਲ ਕਰਦੇ ਆ ਤੇ ਸਿੱਖਾਂ ਨੂੰ ਇਹ ਗੱਲ ਕਈ ਵਾਰੀ ਸਮਝਾਈ ਜਾਂਦੀ ਆ ਵੀ ਗੁਰਦੁਆਰੇ ਆਓ, ਲੰਗਰ ਪਾਣੀ ਦੀ ਸੇਵਾ ਕਰੋ, ਟਾਟ ਝਾੜੋ, ਗੁਰੂ ਮਹਾਰਾਜ ਦਾ ਚੌਰ ਕਰੋ, ਇਹ ਸਾਰਾ ਕੁਝ ਜ਼ਰੂਰੀ ਆ। ਮੈਂ ਇਹਨੂੰ ਮਾੜਾ ਨਹੀਂ ਕਹਿ ਰਿਹਾ, ਇਹ ਕਰਨਾ ਆ ਸਿੱਖ ਨੇ ਨਾਲ ਨਾਲ। ਵੀ ਮੈਦਾਨੇ ਜੰਗ ਦੇ ਵਿੱਚ ਜਦੋਂ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਤਾਂ ਮੈਂ ਇਹ ਨਹੀਂ ਕਹਿਣ ਡਿਆ ਵੀ ਆਸਾ ਦੀ ਵਾਰ ਦਾ ਕੀਰਤਨ ਕੱਲ੍ਹ ਹੀ ਹੋ ਰਿਹਾ, ਉਹ ਜ਼ਰੂਰੀ ਆ। ਨਾਲ ਮੈਂ ਸਿਰਫ ਜਿਹੜੀ ਇੰਨੀ ਗੱਲ ਕਹਿਣ ਡਿਆ ਵੀ ਸਿੱਖ ਦੀ ਸੇਵਾ ਇੱਥੇ ਤੱਕ ਸੀਮਤ ਨਹੀਂ ਗੀ, ਉਹ ਉਹਦੇ ਨਾਲ ਨਾਲ ਸਿੱਖ ਨੂੰ ਦੂਸਰਾ ਪਹਿਲੂ ਵੀ ਸਾਂਭਣਾ ਪਏਗਾ। ਇਸੇ ਸੁਮੇਲ ਦੀ ਗੱਲ ਮੈਂ ਆਪਣੀ ਗੱਲ ਦੇ ਸ਼ੁਰੂ 'ਚ ਕੀਤੀ ਸੀ ਵੀ ਦੁਨਿਆਵੀ ਤੌਰ ਤੇ ਤੁਹਾਨੂੰ ਇਹ ਸੁਮੇਲ ਇੰਜ ਲੱਗੇਗਾ ਵੀ ਹੋ ਨਹੀਂ ਸਕਦਾ, ਪਰ ਸਿੱਖੀ ਦੇ ਵਿੱਚ ਹਰ ਉਹ ਚੀਜ਼ ਹੋਈ ਆ ਜਿਹੜੀ ਦੁਨੀਆ ਨੂੰ ਲੱਗਦੀ ਹੈ ਕਿ ਹੋ ਨਹੀਂ ਸਕਦੀ। ਸੋ ਸਾਨੂੰ ਇਹ ਸੁਮੇਲ ਆਪਣਾ ਸਾਂਭਣਾ ਪੈਣਾ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਹੱਥਾਂ ਦੇ ਵਿੱਚ ਨਿਤਨੇਮ ਦੇ ਗੁਟਕੇ ਰਹਿਣ ਤੇ ਮੈਦਾਨੇ ਜੰਗ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਸ਼ਮਸ਼ੀਰ ਰਹਿਣੀ ਜ਼ਰੂਰੀ ਹੈ। ਉਹਨੂੰ ਨਾ ਛੱਡਿਆ ਜੇ, ਜੇ ਉਹ ਛੁੱਟ ਗਈ ਤੇ ਤੁਸੀਂ ਮੰਨੋ ਤੇ ਭਾਵੇਂ ਨਾ ਮੰਨੋ, ਦੁਸ਼ਮਣ ਤੁਹਾਡੇ ਗੁਰਦੁਆਰਿਆਂ ਦੀਆਂ ਸਟੇਜਾਂ ਤੋਂ ਤੁਹਾਡਾ ਨਿਤਨੇਮ ਬੰਦ ਕਰੇਗਾ ਹੀ ਕਰੇਗਾ ਇੱਕ ਦਿਨ ਆ ਕੇ। ਜੇ ਉਸ ਟਾਈਮ ਬਾਬਾ ਅਜੀਤ ਸਿੰਘ, ਬਾਬਾ ਜੀਵਨ ਸਿੰਘ ਤੇ ਉਹਨਾਂ ਦੇ ਸਾਥੀ ਮੁਗਲਿਆ ਹਕੂਮਤ ਜਾਂ ਪਹਾੜੀ ਰਾਜਿਆਂ ਦੀ ਫੌਜ ਨੂੰ ਮਗਰ ਮੈਦਾਨੇ ਜੰਗ 'ਚ ਨਾ ਡੱਕਦੇ ਤੇ ਗੁਰੂ ਮਹਾਰਾਜ ਇਹ ਸਾਨੂੰ ਦੱਸਣਾ ਚਾਹੁੰਦੇ ਵੀ ਜੇ ਉਹ ਨਾ ਡੱਕਦੇ, ਨਾ ਉੱਥੇ ਜੂਝਦੇ ਤੇ ਆਸਾ ਦੀ ਵਾਰ ਦਾ ਕੀਰਤਨ ਨਹੀਂ ਅਗਲਿਆਂ ਨੇ ਹੋਣ ਦੇਣਾ। ਸੋ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਸਿੱਖ ਇਤਿਹਾਸ ਦੇ ਵਿੱਚੋਂ ਸਿੱਖ ਲੈਣੀਆਂ ਚਾਹੀਦੀਆਂ ਆ ਤੇ ਕੱਲਾ ਉਹਨਾਂ ਨੂੰ ਕੰਨ ਰਸ ਤੱਕ ਸੀਮਤ ਨਹੀਂ ਰੱਖਣਾ ਚਾਹੀਦਾ। ਅਸੀਂ ਆਪਣਾ ਗੁਰ ਇਤਿਹਾਸ ਵੀ ਕੰਨ ਦੇ ਰਸ ਤੱਕ ਸੀਮਤ ਕਰ ਲਿਆ ਵੀ ਮੈਨੂੰ ਰਸ ਆ ਰਿਹਾ ਸੁਣਨ ਦਾ, ਮੈਂ ਉਹਨੂੰ ਮੰਨਣਾ ਨਹੀਂ ਮੰਨਣਾ ਇਹ ਫਿਰ ਮੈਂ ਆਪਣੇ ਤੇ ਤੈਅ ਕਰਦਾ, ਮੈਂ ਸਿਰਫ ਸਵਾਦ ਲੈਣਾ ਹੈ। ਆਹਾ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਰਹੀ, ਸਿੰਘ ਜੂਝ ਰਹੇ ਨੇ ਮੈਦਾਨੇ ਜੰਗ ਦੇ ਵਿੱਚ, ਚਮਕੌਰ ਦੀ ਗੜ੍ਹੀ ਦਾ ਸੀਨ ਅੱਖਾਂ ਸਾਹਮਣੇ ਲਿਆਂਦਾ ਜਾਂਦਾ, ਪਰ ਉਹ ਮੇਰੇ ਕੰਨ ਰਸ ਤੱਕ ਨਾ ਹੋਵੇ। ਸਿੱਖਣਾ ਕੀ ਆ ਸਿੱਖ ਨੇ ਵੀ ਕੀ ਇਹ ਸੋਚ ਕੇ ਵੇਖਣਾ ਆ, ਅਸੀਂ ਹਮੇਸ਼ਾ ਇਹ ਟਿਕਾਉਣਾ ਆ ਵੀ ਜੇ ਉਸ ਇਤਿਹਾਸ ਦੇ ਵਿੱਚ ਮੈਂ ਸਰੀਰਕ ਰੂਪ ਚ ਹੁੰਦਾ ਤੇ ਕੀ ਕਰਦਾ, ਤੇ ਜੇ ਉਹੀ ਇਤਿਹਾਸ ਅੱਜ ਦੁਹਰਾਇਆ ਜਾ ਰਿਹਾ ਹੋਵੇ ਤੇ ਮੇਰਾ ਰੋਲ ਕੀ ਆ। ਤੇ ਮੈਨੂੰ ਸੌਰੀ ਟੂ ਸੇ, ਸਾਡੀ ਅੱਜ ਮੈਜੋਰਟੀ ਕਮਿਊਨਿਟੀ ਜਿਹੜੀ ਆ ਉਹ ਉਸ ਕੈਟਾਗਰੀ 'ਚ ਆ। ਜੇ ਅਸੀਂ ਅੱਜ ਜਿਹੜੇ ਅੱਜ ਦੇ ਸਿੱਖ ਆ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਦੇ ਉੱਤੇ ਸਰੀਰਕ ਰੂਪ 'ਚ ਹੁੰਦੇ ਤੇ ਅਸੀਂ ਛੱਡ ਜਾਣੇ ਸੀ ਮੈਦਾਨ। ਸਾਨੂੰ ਮੈਦਾਨ ਨਹੀਂ ਛੱਡਣਾ ਚਾਹੀਦਾ, ਇਸ ਗੱਲ ਨੂੰ ਪੱਕਾ ਬੰਨ੍ਹ ਲਓ। ਜੇ ਗੁਰੂ ਮਹਾਰਾਜ ਨੇ ਸਾਨੂੰ ਦਿੱਤੀ ਆ ਸ਼ਸਤਰ ਵਿੱਦਿਆ, ਗੁਰੂ ਮਹਾਰਾਜ ਨੇ ਸਾਨੂੰ ਦੱਸੇ ਆ ਬਵੰਜਾ ਹੁਕਮਾਂ ਦੇ ਵਿੱਚ ਵੀ ਰਾਜਨੀਤੀ ਪੜ੍ਹ ਤੇ ਰਾਜਨੀਤੀ ਕਰ। ਜੇ ਦਰਬਾਰ ਸਾਹਿਬ ਸਮੂਹ ਦੇ ਵਿੱਚ, ਦਰਬਾਰ ਸਾਹਿਬ ਦੇ ਸਾਰੇ ਕੰਪਲੈਕਸ ਦੇ ਵਿੱਚ ਜੇ ਹਰਿਮੰਦਰ ਸਾਹਿਬ ਆ ਤੇ ਗੁਰੂ ਨੇ ਆਪ ਅਕਾਲ ਤਖਤ ਪ੍ਰਗਟ ਕੀਤਾ ਆ, ਤੇ ਸਿੱਖਾ ਤੂੰ ਰਾਜਨੀਤੀ ਨੂੰ ਮਾੜਾ ਨਾ ਕਹਿ ਘੱਟੋ ਘੱਟ।
ਤੈਨੂੰ ਰਾਜਨੀਤੀ ਕਰਨੀ ਆਉਣੀ ਚਾਹੀਦੀ ਹੈ। ਤੂੰ ਤੇ ਤਖਤ ਦਾ ਵਾਰਸ ਆ, ਤੇ ਅੱਜ ਤਖਤਾਂ ਤੋਂ ਥੱਲੇ ਬਹਿ ਕੇ ਥੱਲੇ ਚਟਾਈ ਵਾਲੀ ਵੀ ਇੱਕ ਜਗ੍ਹਾ ਦੇ ਲਈ ਲੈਣ ਦੀ ਆਪਣੀ ਲੜਾਈ ਨਾ ਲੜ। ਸਿੱਖ ਦੀ ਜੰਗ ਯੁੱਧ ਧਰਮ ਨੂੰ ਸੁਰੱਖਿਅਤ ਕਰਨ ਦੀ ਆ, ਤੇ ਧਰਮ ਨੂੰ ਸੁਰੱਖਿਅਤ ਕਰਨ ਦੇ ਲਈ ਤੁਹਾਡੇ ਕੋਲ ਰਾਜਨੀਤੀ ਦਾ ਤਖਤ ਵੀ ਜ਼ਰੂਰੀ ਹੈ। ਉਹ ਦਰਬਾਰ ਸਾਹਿਬ ਸਮੂਹ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਸਾਨੂੰ ਦੱਸਦੀਆਂ ਨੇ। ਔਰ ਤੁਸੀਂ ਵੇਖੋ, ਜਦੋਂ ਵੀ ਦੁਸ਼ਮਣ ਦਰਬਾਰ ਸਾਹਿਬ ਤੇ ਹਮਲਾਵਰ ਹੋ ਕੇ ਆਇਆ ਆ, ਤੇ ਅਕਾਲ ਤਖਤ ਸਾਹਿਬ ਤੇ ਬੈਠਾ ਜਥਾ ਹਮੇਸ਼ਾ ਸ਼ਹਾਦਤ ਪ੍ਰਾਪਤ ਕਰਦਾ ਹੈ ਲੜ ਕੇ। ਉਹ ਕਾਹਦੇ ਲਈ ਆ? ਬਾਬਾ ਗੁਰਬਖਸ਼ ਸਿੰਘ ਦਾ ਉੱਥੇ ਸਥਾਨ ਆ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ, ਤੁਸੀਂ ਸਾਰਿਆਂ ਨੇ ਵੇਖਿਆ। ਉਹ ਕਿਉਂ ਆ? ਉਹ ਸਾਨੂੰ ਕੀ ਸੇਧ ਦੇ ਰਿਹਾ ਆ? ਹੁਣ ਕੋਈ ਸਿੱਖ ਇਤਿਹਾਸ ਦੇ ਵਿੱਚ ਸਾਨੂੰ ਉਹ ਨਹੀਂ ਮਿਲਦਾ ਜਿਹੜਾ ਇਹ ਕਵੇ ਕਿ ਜੇ ਬਾਬਾ ਗੁਰਬਖਸ਼ ਸਿੰਘ ਅਕਾਲ ਤਖਤ ਸਾਹਿਬ ਦੇ ਉੱਤੇ ਹਥਿਆਰ ਲੈ ਕੇ ਨਾ ਬੈਠੇ ਹੁੰਦੇ ਤੇ ਦੁਸ਼ਮਣ ਨੇ ਦਰਬਾਰ ਸਾਹਿਬ ਨਹੀਂ ਢਾਉਣਾ। ਕੋਈ ਸਿੱਖ ਮਿਲਦਾ? ਕਿਉਂਕਿ ਅਸਲ 'ਚ ਐਵੇਂ ਹੋਣਾ ਹੀ ਨਹੀਂ। ਸਿੱਖ ਨੇ ਅਕਾਲ ਤਖਤ ਦੇ ਉੱਤੇ ਆਪਣਾ ਸ਼ਸਤਰਧਾਰੀ ਹੋ ਹੋ ਕੇ ਬਹਿਣਾ ਹੀ ਬਹਿਣਾ ਆ। ਤੇ ਤੁਸੀਂ ਅੱਜ ਵੀ ਅਕਾਲ ਤਖਤ ਸਾਹਿਬ ਜਾਓ ਤੇ ਉੱਥੇ ਗੱਲ ਨੋਟ ਕਰੋ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨੀਵੇਂ ਥਾਂ ਤੇ ਆ, ਸ਼ਸਤਰ ਉੱਪਰ ਨੇ। ਇਹ ਇਹ ਉਵੇਂ ਨਹੀਂ ਗਾ ਚੱਲ ਰਿਹਾ, ਦੁਨਿਆਵੀ ਖੇਡ ਨਹੀਂ ਕਿ ਵੀ ਬਸ ਜਿਹੜੀ ਚੀਜ਼ ਚੀਜ਼ ਮਰਜ਼ੀ ਉੱਤੇ ਰੱਖਤੀ ਤੇ ਜਿਹੜੀ ਮਰਜ਼ੀ ਥੱਲੇ ਕਰਤੀ, ਜਿਹੜੀ ਮਰਜ਼ੀ ਦਾ ਚੀਜ਼ ਦਾ ਮੂੰਹ ਟੇਢਾ ਕਰਤਾ ਤੇ ਜਿਹੜੀ ਮਰਜ਼ੀ ਦਾ ਸਿੱਧਾ ਕਰਤਾ। ਇਦਾਂ ਨਹੀਂ ਹੁੰਦਾ ਵੀ ਜਿੱਧਰ ਨੂੰ ਜੀ ਕੀਤਾ, ਗੁਰੂ ਮਹਾਰਾਜ ਨੇ ਜੀ ਕੀਤਾ ਤੇ ਉਹ ਕਦਮ ਚੁੱਕ ਲਿਆ ਤੇ ਜੀ ਕੀਤਾ ਤੇ ਉਹ ਕਦਮ ਚੁੱਕ ਲਿਆ। ਇਹ ਕੋਈ ਸਾਡੇ ਆਪਣੇ ਲੈਵਲ ਤੇ ਨਾ ਲਿਆਇਆ ਕਰੀਏ ਗੁਰੂ ਮਹਾਰਾਜ ਨੂੰ। ਸੋ ਉਹਨਾਂ ਚੀਜ਼ਾਂ ਦਾ ਸੁਮੇਲ ਜੇ ਸਾਡੇ ਗੁਰਦੁਆਰਿਆਂ ਚੋਂ ਖਤਮ ਹੋ ਗਿਆ ਤੇ ਇਹ ਦੁਸ਼ਮਣ ਦੀ ਜਿੱਤ ਹੈ। ਜਿੱਦਣ ਸਾਡੇ ਸਟੇਜਾਂ ਤੋਂ, ਸਾਡੇ ਗੁਰਦੁਆਰਿਆਂ ਦੇ ਵਿੱਚੋਂ, ਸਾਡੇ ਗੁਰੂ ਘਰਾਂ ਦੇ ਵਿੱਚੋਂ ਸਾਡੇ ਤਖਤਾਂ ਦੀ ਗੱਲ ਹੋਣੀ ਬੰਦ ਹੋ ਗਈ, ਇਹ ਦੁਸ਼ਮਣ ਦੀ ਜਿੱਤ ਆ। ਔਰ ਯਾਦ ਰੱਖਿਓ, ਜਿੱਦਣ ਤਖਤ ਉਹਨੇ ਹੌਲੇ ਕਰ ਲਏ, ਉਹ ਆ ਕੇ ਗ੍ਰੰਥ ਤੇ ਹਮਲਾ ਕਰੇਗਾ ਹੀ ਕਰੇਗਾ। ਇਹ ਨਹੀਂ ਸੁਰੱਖਿਅਤ ਰਹਿਣਾ। ਸੋ ਸੁਰੱਖਿਅਤ ਰੱਖਣ ਦੇ ਲਈ, ਗੁਰਬਾਣੀ ਸੁਰੱਖਿਅਤ ਰੱਖਣ ਦੇ ਲਈ, ਤੁਹਾਡਾ ਆਪਣਾ ਨਿੱਜੀ ਜੀਵਨ ਸਿੱਖੀ ਦੇ ਵਿੱਚ ਪਰਪੱਕ ਹੋਣ ਦੇ ਲਈ ਜ਼ਰੂਰੀ ਆ ਤੁਹਾਡੇ ਕੋਲ ਰਾਜਨੀਤਿਕ ਤਾਕਤ ਹੋਵੇ। ਤੇ ਰਾਜਨੀਤਿਕ ਤਾਕਤ ਦਾ ਮਤਲਬ ਇਹ ਨਹੀਂਗਾ ਵੀ ਦਿੱਲੀ ਤਖਤ ਦੇ ਅਧੀਨ ਪੰਜਾਬ ਦੇ ਮੁੱਖ ਮੰਤਰੀ ਬਣ ਜਾਓ। ਨੋ, ਜੇ ਦਿੱਲੀ ਤਖਤ ਦੇ ਅਧੀਨ ਪੰਜਾਬ ਦੇ ਮੁੱਖ ਮੰਤਰੀ ਬਣਨਾ ਹੁੰਦਾ ਤੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਦਿੱਲੀ ਤਖਤ ਤੋਂ ਉੱਚਾ ਤਖਤ ਲਾਉਣ ਦੀ ਜ਼ਰੂਰਤ ਨਹੀਂ, ਉਹਨਾਂ ਨੀਵਾਂ ਹੀ ਲਾਉਣਾ ਸੀ ਦੋ ਪੌੜੀਆਂ। ਉਹ ਉੱਚਾ ਆ। ਉਹ ਕਾਹਦੇ ਲਈ ਆ? ਵੀ ਸਿੱਖ ਦਾ ਤਖਤ ਦਿੱਲੀ ਤਖਤ ਦੇ ਅਧੀਨ ਨਹੀਂ ਹੋਣਾ। ਤੇ ਸਿੱਖਾਂ ਨੇ ਦਿੱਲੀ ਤਖਤ ਦੀ ਸਲੈਬ ਚੁੱਕ ਕੇ ਲਿਆ ਕੇ ਦਰਬਾਰ ਸਾਹਿਬ ਦੇ ਪਰਕਰਮਾ 'ਚ ਰੱਖੀ ਆ ਨਾ, ਉਹ ਕਾਹਦਾ ਪ੍ਰਤੀਕ ਹੈ? ਇਹ ਸਾਰਾ ਮਜ਼ਾਕ ਥੋੜੀ ਚੱਲ ਰਿਹਾ ਵੀ ਸਿੰਘਾਂ ਦਾ ਜੀ ਕੀਤਾ ਤੇ ਘੋੜਿਆਂ ਦੇ ਮਗਰ ਪਾ ਕੇ ਲਾਏ। ਇਹ ਗੁਰੂ ਦੀ ਕਲਾ ਆ। ਦਿੱਲੀ ਨੂੰ ਇਹ ਦੱਸਣ ਦੇ ਲਈ ਵੀ ਤੇਰਾ ਤਖਤ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ। ਤੇ ਅੱਜ ਦੇ ਸਿੱਖ ਦੇ ਹਾਲਾਤ ਕੀ ਬਣ ਗਏ ਨੇ ਵੀ ਦਿੱਲੀ ਤਖਤ ਦੇ ਦੂਰ ਦੀ ਗੱਲ ਆ, ਉਸ ਤਖਤ ਦੇ ਅਧੀਨ ਆਉਂਦੀ ਇੱਕ ਸੂਬੇਦਾਰੀ ਨੂੰ ਅਸੀਂ ਆਪਣੀ ਜਿੱਤ ਸਮਝਦੇ ਤੇ ਸਾਡਾ ਜ਼ੋਰ ਲੱਗਦਾ ਹੈ ਵੀ ਅਸੀਂ ਉਹ ਸੂਬੇਦਾਰੀ ਲੈ ਲਈਏ। ਇਹ ਸਿੱਖੀ ਨਹੀਂ। ਸਾਨੂੰ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ ਪੈਣਾ। ਸਾਡਾ ਤਖਤ।
ਦਿੱਲੀ ਤਖਤ ਨਾਲੋਂ ਉੱਚਾ ਆ, ਤੇ ਉਹ ਉੱਚਾ ਕਿਵੇਂ ਰਹੇਗਾ? ਅੱਜ ਦੇ ਦੌਰ ਦੇ ਵਿੱਚ ਉਹ ਉੱਚਾ ਕਿਵੇਂ ਆ? ਤੁਸੀਂ ਜੇ ਅੱਜ ਕਹੋ ਵੀ ਉਹ ਤੇ ਤਖਤ ਤੇ ਅੱਜ ਵੀ ਉੱਚਾ ਆ, ਪਰ ਉਹਦੇ ਵਿੱਚ ਸਾਨੂੰ ਗੱਲ ਜਿਹੜੀ ਅੱਗੇ ਸਮਝਣ ਵਾਲੀ ਆ ਕਿ ਕੀ ਉਸ ਤਖਤ ਦੇ ਫੈਸਲੇ ਦਿੱਲੀ ਤਖਤ ਤੋਂ ਪ੍ਰਭਾਵਿਤ ਹੈ ਕਿ ਨਹੀਂ। ਜੇ ਅੱਜ ਤੁਹਾਡੇ ਤਖਤਾਂ ਦੇ ਫੈਸਲੇ ਦਿੱਲੀ ਦਰਬਾਰ ਤੋਂ ਪ੍ਰਭਾਵਿਤ ਨੇ, ਉਹਦੀ ਰਾਜਨੀਤੀ ਤੋਂ ਪ੍ਰਭਾਵਿਤ ਨੇ, ਤੇ ਫਿਰ ਤਖਤ ਸਿਰਫ ਫਿਜ਼ੀਕਲੀ ਉੱਚਾ ਆ, ਉਹ ਮੈਂਟੈਲਿਟੀ, ਉਹ ਸਪਿਰਿਟ ਉਹ ਨੀਵੀਂ ਹੋ ਗਈ। ਹੁਣ ਉਹਨੂੰ ਉੱਚਾ ਕਿਵੇਂ ਚੁੱਕੀਏ? ਉਹਦੇ ਲਈ ਜ਼ਰੂਰੀ ਆ ਸਾਡੇ ਕੋਲ ਆਪਣਾ ਆਪਣਾ ਘਰ, ਆਪਣਾ ਮੁਲਕ, ਆਪਣਾ ਰਾਜ ਪ੍ਰਬੰਧ, ਆਪਣਾ ਆਜ਼ਾਦ ਹੋਂਦ ਹਸਤੀ ਹੋਣੀ। ਤੇ ਜਿਹਨੂੰ ਅਸੀਂ ਅੱਜ ਦੀ ਭਾਸ਼ਾ ਦੇ ਵਿੱਚ ਕਈਆਂ ਨੂੰ ਸੁਣਨ ਨੂੰ ਮਾੜਾ ਲੱਗਦਾ, ਸਾਡੇ ਕੋਲ ਆਪਣਾ ਕੌਮੀ ਘਰ ਖਾਲਿਸਤਾਨ ਹੋਣਾ ਇਹ ਜ਼ਰੂਰੀ ਹੈ। ਇਹ ਕੋਈ ਸਾਡੀ ਮਜਬੂਰੀ ਨਹੀਂ ਕਿ ਸਿਰਫ ਕਈ ਵਾਰੀ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਇਹ ਜ਼ਰੂਰੀ ਆ, ਇਹ ਮਸਟ ਆ ਸਿੱਖੀ ਵਾਸਤੇ। ਜੇ ਕੋਈ ਕਵੇ ਵੀ ਨਹੀਂ, ਉਦੋਂ ਗੁਰੂ ਮਹਾਰਾਜ ਨੇ ਸ੍ਰੀ ਸਾਹਿਬ ਪਵਾਈ ਸੀ ਕਿਉਂਕਿ ਮਜਬੂਰੀ ਸੀ, ਅੱਜ ਸ਼ਸਤਰਾਂ ਦੀ ਨਹੀਂ ਲੋੜ ਤੇ ਅੱਜ ਸਿੱਖ ਗਾਤਰੇ ਲਾ ਕੇ ਘਰਾਂ 'ਚ ਰੱਖ ਦੇਣ, ਨਹੀਂ, ਇਹ ਮਸਟ ਆ। ਔਰ ਮਰਿਆਦਾ 'ਚ ਇਹ ਗੱਲ ਕਹੀ ਗਈ ਹੈ ਵੀ ਸਿੱਖ ਨੇ ਦੋ ਚੀਜ਼ਾਂ ਨਹੀਂ ਤਿਆਗਣੀਆਂ, ਕਛਹਿਰਾ ਤੇ ਕਿਰਪਾਨ, ਭਾਵੇਂ ਕੁਝ ਹੋ ਜੇ। ਇਹ ਕਿਉਂ ਆ? ਤਾਂ ਕਿ ਸਿੱਖਾ ਯਾਦ ਰੱਖੀ, ਤੇਰਾ ਆਚਰਣ ਵੀ ਉੱਚਾ ਰਵੇ ਤੇ ਤੇਰੇ ਜਿਹੜੇ ਜੌਹਰ ਨੇ ਸ਼ਸਤਰਾਂ ਦੇ ਉਹ ਵੀ ਉੱਚੇ ਰਹਿਣ, ਤੇਰਾ ਕਿਰਦਾਰ ਵੀ ਉੱਚਾ ਰਵੇ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਸਮਾਂ ਜਿਹੜਾ ਉਹ ਆਪਣੀ ਚਾਲ ਚੱਲਦਾ ਹੈ। ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਪਰ ਮੈਂ ਤੁਹਾਡੇ ਤੋਂ ਸਿਰਫ ਇੰਨੀ ਬੇਨਤੀ ਕਰਨ ਆਇਆ ਕਿ ਜਿੱਥੇ ਅਸੀਂ ਗੁਰੂ ਘਰਾਂ ਦੇ ਪ੍ਰਬੰਧ ਠੀਕ ਕਰਨੇ ਨੇ, ਜਿੱਥੇ ਅਸੀਂ ਆਪਣੇ ਗੁਰੂ ਘਰਾਂ ਦੇ ਮਤਲਬ ਜਿੰਨਾ ਸਟਰਕਚਰ ਚੱਲਦਾ ਹੈ ਇਹਦੀ ਇਮਾਰਤ ਠੀਕ ਕਰਨੀ ਆ, ਗੁਰੂ ਮਹਾਰਾਜ ਦਾ ਆਦਰ ਸਤਿਕਾਰ ਕਰਨਾ ਆ, ਇੱਥੇ ਮਰਿਆਦਾ ਬਹਾਲ ਕਰਨੀ ਆ, ਆਪਣੇ ਆ ਰਹੇ ਇੱਥੇ ਬੱਚਿਆਂ ਦੀਆਂ ਬਾਹਾਂ ਫੜਨੀਆਂ ਨੇ, ਇਹ ਸਾਰਾ ਕੁਝ ਸਿੱਖੀ 'ਚ ਪ੍ਰਵਾਨ ਹੈ ਔਰ ਇਹ ਹੋਣਾ ਚਾਹੀਦਾ ਆ, ਇਹ ਜ਼ਰੂਰੀ ਆ। ਪਰ ਇਹਦੇ ਨਾਲ ਨਾਲ ਸਾਨੂੰ ਆਪਣੀ ਰਾਜਸੀ ਤਾਕਤ ਹਾਸਲ ਕਰਨ ਦੀ ਗੱਲ ਵੀ ਗੁਰੂ ਘਰ ਦੀਆਂ ਸਟੇਜਾਂ ਤੋਂ ਲਗਾਤਾਰ ਕਰਨੀ ਪਏਗੀ। ਜੇ ਇਹ ਬੰਦ ਹੋ ਗਈ ਤੇ ਇਸ ਵਾਕਿਆ ਦੁਸ਼ਮਣ ਦੀ ਜਿੱਤ। ਜੇ ਅਕਾਲ ਤਖਤ ਸਾਹਿਬ ਤੋਂ ਅੱਜ ਸਿੱਖੀ ਸਿਧਾਂਤ ਵਾਲੇ ਫੈਸਲੇ ਨਹੀਂ ਆਉਂਦੇ ਤੇ ਅਸੀਂ ਗਾਲਾਂ ਕੱਢਦੇ ਆ ਨਾ ਜਥੇਦਾਰਾਂ ਨੂੰ, ਕਹਿੰਦੇ ਆ ਨਾ ਬਾਦਲਾਂ ਪਿੱਛੇ ਲੱਗ ਕੇ ਇਹਨਾਂ ਨੇ ਸਾਡਾ ਘਾਣ ਕਰਤਾ। ਤੇ ਜੇ ਅਸੀਂ ਵੀ ਉਹੀ ਕੁਝ ਕਰਨਾ ਆ, ਬੇਸ਼ੱਕ ਸਾਡੇ ਤੇ ਬਾਦਲ ਨਹੀਂ ਹੈਗੇ, ਪਰ ਜੇ ਸਾਡੇ ਗੁਰੂ ਘਰਾਂ ਦੇ ਵਿੱਚੋਂ ਸਾਡੀ ਆਜ਼ਾਦੀ ਦੀ ਗੱਲ ਬੰਦ ਹੋ ਗਈ ਤੇ ਸਾਡੇ ਤੇ ਬਾਦਲ ਹੋਵੇ ਨਾ ਹੋਵੇ ਗੱਲ ਵੱਖਰੀ ਆ, ਲਾਈਨ ਸਾਡੀ ਵੀ ਉਹੀ ਆ। ਸੋ ਸਾਨੂੰ ਆਪਣੀ ਲਾਈਨ ਖਿੱਚ ਕੇ ਰੱਖਣੀ ਪਏਗੀ। ਸਾਡੇ ਝੰਡੇ ਉੱਚੇ ਰਹਿਣੇ ਚਾਹੀਦੇ ਨੇ। ਗੁਰੂ ਘਰ ਦੇ ਵਿੱਚੋਂ ਜੇ ਇੱਕ ਝੰਡਾ ਵੀ ਥੱਲੇ ਹੁੰਦਾ ਆ ਤੇ ਉਹ ਸਿੱਖੀ ਦੀ ਹੀਣਤਾ ਆ, ਉਹ ਸਾਡਾ ਸਰੈਂਡਰ ਆ। ਸੋ ਅਸੀਂ ਜਿੱਥੇ ਆਪਣਾ ਧਰਮ ਦਾ ਝੰਡਾ ਉੱਚਾ ਚੁੱਕਣਾ ਆ, ਉੱਥੇ ਸਾਡਾ ਰਾਜਨੀਤੀ ਦਾ ਝੰਡਾ ਵੀ ਉੱਚਾ ਰਹਿਣਾ ਚਾਹੀਦਾ ਹੈ। ਇਹ ਮਸਟ ਆ ਸਾਡੇ ਵਾਸਤੇ। ਇਹ ਕੋਈ ਸਿੱਖ ਦੇ ਮਨ ਦੀ ਖੇਡ ਨਹੀਂ ਗੀ ਵੀ ਮੇਰਾ ਮਨ ਕਰੇ ਤੇ ਮੈਂ ਇੱਥੇ ਗੱਲ ਕਰ ਲਾਂਗਾ, ਨਹੀਂ ਮਨ ਕਰਦਾ ਤੇ ਨਹੀਂ ਕਰਾਂਗਾ। ਫਿਰ ਤੁਸੀਂ ਅੱਧੀ ਸਿੱਖੀ ਵੱਢ ਕੇ ਪਹਿਲਾਂ ਹੀ ਗੁਰੂ ਘਰ ਚੋਂ ਬਾਹਰ ਕੱਢਤੀ।
ਹਾਂ, ਕਿਸੇ ਸਮੇਂ ਤੇ ਤੁਹਾਡਾ ਪੈਂਤੜਾ ਜ਼ਰੂਰ ਬਦਲ ਸਕਦਾ ਹੈ ਵੀ ਤੁਸੀਂ ਉਹਨੂੰ ਕਿਸ ਤਰੀਕੇ ਨਾਲ ਕਰ ਰਹੇ ਹੋ, ਪਰ ਜੇ ਤੁਸੀਂ ਟੋਟਲੀ ਬੰਦ ਕਰਤੀ, ਫਿਰ ਸਿੱਖੀ ਦਾ ਸਰਵਾਈਵਲ ਨਹੀਂ ਹੈਗਾ, ਫਿਰ ਗੁਰੂ ਘਰ ਦੀ ਉਹ ਸਪਿਰਿਟ ਨੂੰ ਮਾਰ ਦੋਗੇ ਤੁਸੀਂ। ਸੋ ਮੈਂ ਤੁਹਾਨੂੰ ਸਿਰਫ ਇੰਨੀ ਕੁ ਬੇਨਤੀ ਕਰਨੀ ਹੈ ਕਿ ਜਿੱਥੇ ਅਸੀਂ ਆਪਣਾ ਨਿੱਜੀ ਜੀਵਨ ਉੱਚਾ ਚੁੱਕਣਾ ਆ, ਨਾਮ ਸਿਮਰਨ ਦੇ ਨਾਲ ਜੁੜਨਾ ਆ, ਗੁਰਬਾਣੀ ਪੜ੍ਹਨੀ ਆ, ਜਿਹੜੇ ਇਹੋ ਜਿਹੇ ਦੀਵਾਨ ਕੀਰਤਨ ਇੱਥੇ ਤੁਸੀਂ, I don't know ਕਿ ਤੁਸੀਂ ਹਫ਼ਤਾਵਾਰੀ ਕਰਦੇ ਹੋ ਜਾਂ ਮਹੀਨਾਵਾਰੀ ਕਰਦੇ ਹੋ, ਜਿਹੜੇ ਇਹ ਨਾਮ ਸਿਮਰਨ ਹੁੰਦੇ ਨੇ ਜ਼ਰੂਰੀ ਨੇ। ਕੋਸ਼ਿਸ਼ ਕਰੋ ਜੇ ਇਹ ਰੋਜ਼ ਵੀ ਹੋਣ ਲੱਗ ਪੈਣ ਤੇ ਇਹ ਵੀ ਘੱਟ ਨਹੀਂ ਆ, ਪਰ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਸਾਨੂੰ ਆਪਣੇ ਰਾਜ ਦੀ ਗੱਲ ਇਹਨਾਂ ਸਟੇਜਾਂ ਤੋਂ ਕਰਦੇ ਰਹਿਣਾ ਪਏਗਾ। ਜਿਹੜਾ ਬੰਦਾ ਆ ਕੇ ਇੱਥੇ ਨਾਮ ਬਾਣੀ ਦੇ ਨਾਲ ਜੁੜੇ, ਜਿੱਥੇ ਉਹ ਵਾਹਿਗੁਰੂ ਨਾਮ ਸਿਮਰਨ ਮਨ 'ਚ ਲੈ ਕੇ ਜਾਵੇ, ਉੱਥੇ ਖਾਲਿਸਤਾਨ ਨੂੰ ਵੀ ਆਪਣੇ ਮਨ ਦੇ ਵਿੱਚ ਵਸਾ ਕੇ ਜਾਵੇ, ਤਾਂ ਇਹ ਗੁਰੂ ਘਰ ਦੀ ਸੰਪੂਰਨਤਾ ਆ। ਸੋ ਅਸੀਂ ਜਿੱਥੇ ਦਰਬਾਰ ਸਾਹਿਬ ਦੀ ਇੱਜ਼ਤ ਕਰਨੀ ਆ, ਉੱਥੇ ਅਕਾਲ ਤਖਤ ਸਾਹਿਬ ਦੇ ਅੱਗੇ ਵੀ ਨਤਮਸਤਕ ਹੋਣਾ ਹੈ। ਸੋ ਜਿੱਥੇ ਅਸੀਂ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਰੱਖਣੇ ਨੇ, ਉੱਥੇ ਸਾਡੇ ਗਾਤਰੇ ਕਿਰਪਾਨ ਵੀ ਰਹਿਣੀ ਚਾਹੀਦੀ ਹੈ। ਜਿੱਥੇ ਸਾਡੇ ਸਿੱਖੀ ਮਨ ਦੇ ਵਿੱਚ ਆ, ਉੱਥੇ ਇਹ ਸਿੱਖੀ ਸਾਡੇ ਤਨ ਤੇ ਵੀ ਆਉਣੀ ਚਾਹੀਦੀ ਹੈ। ਸੋ ਜਿੱਥੇ ਇਹ ਰਾਜ ਸਾਡਾ ਆਪਣਾ ਆ, ਜਿੱਥੇ ਅਸੀਂ ਕਹਿੰਦੇ ਆ ਕਿ ਰਾਜ ਕਰੇਗਾ ਖਾਲਸਾ ਤੇ ਸਾਡੇ ਮਨਾਂ ਦੇ ਵਿੱਚ ਉਕਰਿਆ ਆ, ਉੱਥੇ ਇਹ ਰਾਜ ਕਰੇਗਾ ਖਾਲਸਾ ਦੁਨਿਆਵੀ ਤੌਰ ਤੇ ਬਾਹਰ ਵੀ ਆਉਣਾ ਹੈ। ਤੇ ਉਹ ਬਾਹਰ ਆਉਣ ਦਾ ਸਿਰਫ ਇੱਕੋ ਹੀ ਤਰੀਕਾ ਆ, ਉਹ ਆ ਪੰਜਾਬ ਨੂੰ ਆਜ਼ਾਦ ਕਰਾਉਣਾ ਤੇ ਪੰਜਾਬ ਨੂੰ ਖਾਲਿਸਤਾਨ ਬਣਾਉਣਾ। ਇਹਦੇ ਵਿੱਚ ਸਾਨੂੰ ਟੁਚਰਾਂ ਨਹੀਂ ਡਾਹੁਣੀਆਂ ਚਾਹੀਦੀਆਂ ਵੀ ਨਹੀਂ ਜੀ ਇਹ ਐਦਾਂ ਹੋ ਗਿਆ, ਸਾਡੇ ਆਪਣੇ ਕਰਕੇ ਹੋ ਗਿਆ, ਅਸੀਂ ਆਹ ਕਰ ਲਿਆ, ਸਾਡੇ ਤੇ ਆਹ ਹੋ ਗਿਆ। ਇਹ ਸਾਰਾ ਕੁਝ ਕਰੇਗਾ ਤੁਹਾਡਾ ਵਿਰੋਧੀ। ਤੇ ਜਦੋਂ ਸਾਡੇ ਮਨਾਂ 'ਚ ਇਹ ਗੱਲਾਂ ਆਉਣ ਲੱਗ ਪੈਣ ਵੀ ਨਹੀਂ ਪੰਜਾਬ ਆਜ਼ਾਦ ਹੋਣਾ, ਇਹਦੋਂ ਵੱਡੀ ਦੁਸ਼ਮਣ ਦੀ ਜਿੱਤ ਹੋਰ ਕੀ ਆ? ਵੀ ਸਿੱਖ ਖੁਦ ਹੀ ਕਹਿਣ ਲੱਗ ਪਏ ਵੀ ਮੈਂ ਆਜ਼ਾਦ ਨਹੀਂ ਹੋ ਸਕਦਾ, ਦੁਸ਼ਮਣ ਜਿੱਤ ਗਿਆ ਆ ਫਿਰ। ਸੋ ਅਸੀਂ ਆਪਣੇ ਦੁਸ਼ਮਣ ਨੂੰ ਇੰਨਾ ਸੌਖਾ ਜਿੱਤਣ ਨਹੀਂ ਦੇਣਾ। ਸਾਨੂੰ ਆਪਣੇ ਜਿੱਥੇ ਬੱਚੇ ਸਾਂਭਣੇ ਨੇ, ਜਿੱਥੇ ਘੱਲੂਘਾਰਿਆਂ 'ਚ ਅਸੀਂ ਇਹ ਗੱਲ ਸਿੱਖੀ ਆ ਨਾ ਵੀ ਬੀਬੀਆਂ ਤੇ ਬੱਚੇ ਸਾਂਭੇ ਨੇ ਸਿੰਘਾਂ ਨੇ, ਉੱਥੇ ਸਾਂਭਣ ਦੇ ਨਾਲ ਨਾਲ ਇਹ ਵੀ ਗੱਲ ਯਾਦ ਰੱਖਿਓ ਵੀ ਨੌਜਵਾਨ ਮੈਦਾਨੇ ਜੰਗ 'ਚ ਜੂਝਣਗੇ ਤਾਂ ਬਚਣੇ ਨੇ, ਅਦਰਵਾਈਜ਼ ਨਹੀਂ ਬਚਣੇ। ਤੁਸੀਂ ਜੇ ਇਹ ਕਹੋ ਵੀ ਨੌਜਵਾਨ ਵੀ ਬਚਾ ਲਈਏ ਨਾਲੇ ਹੀ, ਫਿਰ ਕੁਝ ਨਹੀਂ ਬਚਣਾ, ਫਿਰ ਸਭ ਰਗੜੇ ਜਾਣਗੇ। ਸ਼ਸਤਰਧਾਰੀ, ਸ਼ਸਤਰਧਾਰੀ ਤੋਂ ਮੇਰਾ ਮਤਲਬ ਇਹ ਨਹੀਂ ਮੈਂ ਹੁਣ ਤੁਹਾਨੂੰ ਕਹਿਣ ਡਿਆ ਸੰਤਾਲੀਆਂ ਚੁੱਕ ਕੇ ਤੁਰ ਪਓ, ਮਤਲਬ ਜੰਗ ਦੇ ਵਿੱਚ ਤੁਹਾਨੂੰ ਨਿੱਤਰਨਾ ਪਏਗਾ, ਚਾਹੇ ਰਾਜਨੀਤਿਕ ਤੌਰ ਤੇ ਨਿੱਚਰੋ ਤੇ ਚਾਹੇ ਹਥਿਆਰਬੰਦ ਹੋ ਕੇ ਨਿੱਤਰੋ, ਉਹ ਬਾਅਦ ਦੀ ਗੱਲ ਹੈ, ਪਰ ਤੁਹਾਨੂੰ ਰਾਜਨੀਤਿਕ ਮੈਦਾਨ ਦੇ ਵਿੱਚ ਨਿੱਤਰਨਾ ਪਏਗਾ। ਤੇ ਜੇ ਸਾਡੇ ਮਨਾਂ 'ਚ ਇਹ ਵਹਿਮ ਆ ਗਿਆ ਕਿ ਅੱਜ ਅਸੀਂ ਇਹਨੂੰ ਬਚਾ ਲਈਏ, ਉਹਨੂੰ ਬਚਾ ਲਈਏ, ਦੁਸ਼ਮਣ ਕਿਸੇ ਨੂੰ ਨਹੀਂ ਛੱਡੇਗਾ। ਕਿਸੇ ਇੱਕ ਜਨਰੇਸ਼ਨ ਨੂੰ ਹਮੇਸ਼ਾ ਹੀ ਦੁਸ਼ਮਣ ਦਾ ਟਾਕਰਾ ਕਰਨਾ ਪੈਂਦਾ ਹੁੰਦਾ। ਤੇ ਸਾਡੇ ਇਤਿਹਾਸ ਦੇ ਵਿੱਚ ਇਹ ਗੱਲ ਪਈ ਆ, ਜਿਹੜਾ ਵੀ ਸਿੱਖ ਸਮਰੱਥ ਆ ਉਹਨੇ ਦੁਸ਼ਮਣ ਦਾ ਟਾਕਰਾ ਕੀਤਾ। ਸੋ ਅਸੀਂ ਵੀ ਆਪਣਾ ਰਾਜ ਪ੍ਰਬੰਧ ਲੈਣ ਦੇ ਲਈ, ਕੌਮੀ ਘਰ ਖਾਲਿਸਤਾਨ ਬਣਾਉਣ ਦੇ ਲਈ ਯਤਨਸ਼ੀਲ ਹੋਣਾ ਆ। ਉਹਦੇ ਲਈ ਸਾਨੂੰ ਦੁਸ਼ਮਣ ਦੇ ਨਾਲ ਹਰ ਪਾਸਿਓਂ ਟਾਕਰਾ ਕਰਨਾ ਪਏਗਾ, ਚਾਹੇ ਉਹ ਦੁਸ਼ਮਣ ਤੁਹਾਡੇ ਗੁਰਦੁਆਰਿਆਂ ਤੇ ਆਵੇ, ਚਾਹੇ ਉਹ ਦੁਸ਼ਮਣ ਤੁਹਾਡੇ ਘਰਾਂ ਤੇ ਆਵੇ, ਚਾਹੇ ਉਹ ਦੁਸ਼ਮਣ ਤੁਹਾਡੀ ਸਮਾਜਿਕ ਜ਼ਿੰਦਗੀ ਤੇ ਆਵੇ, ਤੇ ਚਾਹੇ ਉਹ ਦੁਸ਼ਮਣ ਤੁਹਾਡੀ ਇਕਨੋਮਿਕਲ ਜ਼ਿੰਦਗੀ ਤੇ ਆਵੇ। ਇਹ ਇੱਕ ਵੱਡਾ ਕਾਰਨ ਹੈ ਕਿ ਸਾਨੂੰ ਆਪਣਾ ਪੰਜਾਬ ਛੱਡਣਾ ਪਿਆ। ਕਿਉਂ? ਕਿਉਂਕਿ ਸਾਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਸਾਡਾ ਜੀਵਨ ਸੁਰੱਖਿਅਤ ਨਹੀਂਗਾ, ਸਾਡੀ ਜੇਬ ਸੁਰੱਖਿਅਤ ਨਹੀਂਗੀ, ਸਾਡੀ ਇਕਨੋਮੀ ਸੁਰੱਖਿਅਤ ਨਹੀਂਗੀ, ਤੇ ਅਸੀਂ ਪੰਜਾਬ ਛੱਡਤਾ। ਇਹਦਾ ਮਤਲਬ ਦੁਸ਼ਮਣ ਕਾਮਯਾਬ ਆ, ਉਹਨੇ ਹਮਲਾ ਕੀਤਾ ਤੁਹਾਡੀ ਇਕਨੋਮੀ ਦੇ ਉੱਤੇ।
ਤੇ ਤੁਸੀਂ ਅਸੀਂ ਜੇ ਇਹ ਮੰਨ ਲਿਆ ਵੀ ਨਹੀਂ, ਹੁਣ ਦੁਸ਼ਮਣ ਦੇ ਸਾਹਮਣੇ ਸਰੈਂਡਰ ਕਰ ਦੇਣਾ ਹੈ, ਤੇ ਫਿਰ ਇਹ ਦੁਸ਼ਮਣ ਦੀ ਜਿੱਤ ਹੀ ਹੋਏਗੀ। ਸੋ ਅਸੀਂ ਸਿੱਖੀ ਦੀ ਅਸਲੀ ਸਪਿਰਿਟ ਨੂੰ ਸਮਝੀਏ, ਜਿੱਥੇ ਨਾਮ ਬਾਣੀ ਦੇ ਨਾਲ ਜੁੜੀਏ, ਉੱਥੇ ਰਾਜਨੀਤਿਕ ਤੌਰ ਤੇ ਵੀ ਉੱਚੇ ਹੋਈਏ, ਸੰਪੂਰਨ ਸਿੱਖ ਬਣੀਏ, ਨਿਤਨੇਮ ਪੂਰਾ ਹੋਵੇ, ਗੁਰੂ ਦੇ ਸਿੱਖ ਪੂਰੇ ਬਣੋ, ਪਰ ਉਹਦੇ ਨਾਲ ਨਾਲ ਰਾਜਨੀਤਿਕ ਸਮਝ ਪੂਰੀ ਹੋਵੇ। ਜਿੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਇਹਨਾਂ ਤਖਤਾਂ ਤੇ ਬਿਰਾਜਮਾਨ ਆ ਤੇ ਸਾਨੂੰ ਰੂਹਾਨੀਅਤ ਦੀ ਖੁਰਾਕ ਵੰਡਦਾ ਆ, ਉੱਥੇ ਹੀ ਅਸੀਂ ਉਹ ਵੀ ਦਿਨ ਵੇਖਣ ਲਈ ਬੇਤਾਬ ਆ ਜਿੱਦਣ ਅਕਾਲ ਤਖਤ ਦੇ ਉੱਤੋਂ ਵੀ ਸਿੱਖੀ ਦੀ ਸਪਿਰਿਟ ਪੂਰੀ ਤਰ੍ਹਾਂ ਦੇ ਨਾਲ ਪ੍ਰਚੰਡ ਹੋਵੇ, ਤੇ ਉਹ ਉਦਣ ਹੋਏਗੀ ਜਿੱਦਣ ਖਾਲਿਸਤਾਨ ਦਾ ਝੰਡਾ ਪੰਜਾਬ 'ਚ ਝੂਲੇਗਾ। ਸੋ ਇੰਨੀਆਂ ਹੀ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ। ਹੋ ਸਕਦਾ ਕਿਸੇ ਨੂੰ ਗੱਲ ਕੋਈ ਕੌੜੀ ਲੱਗੀ ਹੋਵੇ ਜਾਂ ਤੁਹਾਨੂੰ ਲੱਗਾ ਹੋਵੇ ਵੀ ਪਤਾ ਨਹੀਂ ਕਿੱਥੋਂ ਆ ਕੇ ਕੀ ਬੋਲ ਕੇ ਚੱਲ ਗਿਆ, ਪਰ ਜਿੰਨੀ ਕੁ ਗੁਰੂ ਮਹਾਰਾਜ ਨੇ ਸਮਝ ਦਿੱਤੀ ਹੈ ਸਿੱਖੀ ਤੇ ਰਾਜਨੀਤੀ ਨੂੰ ਸਮਝਣ ਦੀ, ਵੀ ਸਿੱਖੀ ਦੇ ਵਿੱਚ ਰਾਜਨੀਤੀ ਦਾ ਕੀ ਸੁਮੇਲ ਆ, ਉਹ ਮੈਂ ਤੁਹਾਡੇ ਨਾਲ ਕੋਸ਼ਿਸ਼ ਕੀਤੀ ਆ। ਤੁਸੀਂ ਜ਼ਿਆਦਾ ਸਿਆਣੇ ਹੋ, ਸੰਗਤ ਹਮੇਸ਼ਾ ਹੀ ਦੋ ਵਿਸਵੇ ਅੱਗੇ ਹੀ ਹੁੰਦੀ ਹੈ। ਸੋ ਇਸ ਗੱਲ ਨੂੰ ਮੰਨਦਾ ਆਇਆ ਕਿ ਤੁਹਾਡੇ ਵਿੱਚ ਬਹੁਤ ਸਾਰੇ ਸਰੀਰ ਤੇ ਦਿਮਾਗ ਉਹ ਨੇ ਜਿਨ੍ਹਾਂ ਨੂੰ ਸ਼ਾਇਦ ਇਹ ਲੱਗਾ ਹੋਵੇ ਵੀ ਉੱਦਾਂ ਹੀ ਬਕਵਾਸ ਮਾਰ ਕੇ ਚੱਲ ਗਿਆ, ਸਿੱਖੀ ਅਸਲ 'ਚ ਹੈ ਨਹੀਂ। ਸੋ ਮੈਂ ਉਸ ਗੱਲ ਨੂੰ ਵੀ ਮੰਨਦਾ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਜੇ ਮੈਂ ਗਲਤ ਹਾਂ ਤਾਂ ਮੈਨੂੰ ਦਰੁਸਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਪਰ ਜੇ ਸਹੀ ਆ ਤੇ ਇਹ ਸ਼ਬਦ ਤੁਹਾਨੂੰ ਲੱਗਦਾ ਹੈ ਕਿ ਸਿੱਖੀ ਦੇ ਸਿਧਾਂਤ ਅਨੁਸਾਰ ਠੀਕ ਆ, ਤੇ ਫਿਰ ਆਪਣੇ ਨਾਲ ਬੰਨ੍ਹ ਕੇ ਜ਼ਰੂਰ ਲੈ ਜਿਓ ਔਰ ਖਾਲਿਸਤਾਨ ਦੇ ਪ੍ਰਾਪਤੀ ਦੇ ਲਈ ਜਿੰਨਾ ਯਤਨ ਕਰ ਸਕਦੇ ਹੋ ਜ਼ਰੂਰ ਕਰਿਓ। ਸੋ ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।